ਪੀਲਾ ਪੰਜਾ ਚੱਲਿਆ, ਜਗ੍ਹਾ ਜਗ੍ਹਾ ਤੇ ਜਿੱਥੇ ਸਮਰਥਨ ਮਿਲਿਆ ਤਾਂ ਉੱਥੇ ਹੀ ਵਿਰੋਧ ਵੀ ਹੋਇਆ ਇਸ ਤਰੀਕੇ ਦਾ। ਪਰ ਨਾਲ ਨਾਲ ਗੱਲ ਕਰੀਏ ਤਾਂ ਜਿੱਥੇ ਸਖਤੀ ਤੋਂ ਬਾਅਦ ਹੁਣ ਇੱਕ ਪਦ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਕਿਵੇਂ ਦੇਖਦੇ ਹੋ, ਕੀ ਇੰਪੈਕਟ ਪਏਗਾ ਇਸ ਯਾਤਰਾ ਦਾ?
ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਨਸ਼ਿਆਂ ਵਿਰੁੱਧ ਜੰਗ ਛੇੜੀ ਹੈ, ਉਹਨਾਂ ਨੇ ਗੱਲ ਬੜੀ ਸਾਫ਼ ਹੈ ਕਿ ਸਰਕਾਰ ਦੀ ਪ੍ਰਤੀਬੱਧਤਾ ਲੜਾਈ ਬਾਰੇ ਨਜ਼ਰ ਆਉਂਦੀ ਹੈ ਕਿ ਨਸ਼ੇ ਖਤਮ ਕਰਨਾ, ਨਸ਼ਾ ਮੁਕਤ ਕਰਨਾ ਪੰਜਾਬ। ਇਹ ਪਹਿਲਾ ਮੌਕਾ ਹੈ ਜਦੋਂ ਪੰਜਾਬ ਦੇ ਅੰਦਰ ਕਿਸੇ ਸਰਕਾਰ ਵੱਲੋਂ ਨਸ਼ਾ ਤਸਕਰਾਂ ਬਾਰੇ ਸਮਾਜਿਕ ਬਾਈਕਾਟ ਦਾ ਸੱਦਾ ਦਿੱਤਾ ਗਿਆ, ਉਹਨਾਂ ਨੂੰ ਕੋਈ ਮੂੰਹ ਨਹੀਂ ਲਾਏਗਾ।
ਸਿਆਸੀ ਮਾਰ ਵੀ ਕਰ ਰਹੇ ਨੇ, ਕਿਉਂਕਿ ਰਵਨੀਤ ਬਿੱਟੂ ਕਹਿੰਦੇ ਨੇ ਕਿ ਪੰਜਾਬ ਦੇ ਵਿਕਾਸ ਤੇ ਚਰਚਾ ਹੋਈ ਹੈ, ਪੰਜਾਬ ਦੇ ਧਾਰਮਿਕ ਤੇ ਰਾਜਨੀਤਿਕ ਦ੍ਰਿਸ਼ਟੀਕੋਣ ਤੇ ਵੀ ਚਰਚਾ ਹੋਈ ਹੈ।
ਕੇਂਦਰ ਜਿਹੜੀ ਹੈਗੀ ਆ ਪੰਜਾਬ ਦੀ ਬਾਂਹ ਫੜੇ, ਮਦਦ ਕਰੇ, ਵਿਕਾਸ ਦੀ ਗੱਲ ਹੈ, ਪੰਜਾਬ ਦੇ ਬਹੁਤ ਸਾਰੇ ਇਸ਼ੂ ਹੈ। ਜੇ ਕੇਂਦਰ ਪੰਜਾਬ ਦੀ ਬਾਂਹ ਫੜਨ ਲਈ ਅੱਗੇ ਆਉਂਦਾ ਤਾਂ ਮੈਂ ਸਮਝਦਾ ਕਿ ਰਵਨੀਤ ਬਿੱਟੂ ਦਾ ਬੜਾ ਹੀ ਸਾਰਥਕ ਉਪਰਾਲਾ ਹੋਏਗਾ।
ਪੰਜਾਬ ਨੇ ਮੰਗ ਰੱਖੀ ਹੈ ਕਿ ਸਾਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ, ਪਰ ਖੈਬੜਬਾਜ਼ੀ ਉਸ ਮੀਟਿੰਗ ਦੇ ਵਿੱਚ ਵੀ ਪੂਰੀ ਵੇਖੀ ਗਈ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਤਕਰਾਰ ਖਤਮ ਹੁੰਦਾ ਨਜ਼ਰ ਨਹੀਂ ਆ ਰਿਹਾ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਪਾਣੀ ਦੀ ਵੰਡ ਕਰਨੀ ਹੈ ਸੰਬੰਧਿਤ ਰਾਜਾਂ 'ਚ, ਉਹਦੇ ਬਾਰੇ ਫੈਸਲਾ ਲਿਆ ਗਿਆ ਉਹਦੇ ਮੁਤਾਬਕ ਪੰਜਾਬ ਨੇ ਕਿਹਾ ਕਿ ਸਾਨੂੰ ਪਾਣੀ ਦੀ ਬੇਹੱਦ ਜ਼ਰੂਰਤ ਹੈ ਕਿਉਂਕਿ ਸਾਡੇ ਝੋਨੇ ਦੀ ਲਵਾਈ ਸ਼ੁਰੂ ਹੋਣ ਲੱਗੀ ਹੈ।
ਜੀ। ਜਦੋਂ ਤੋਂ ਤਣਾਅ ਵਾਲਾ ਮਾਹੌਲ ਬਣਿਆ ਉਦੋਂ ਤੋਂ ਹੀ ਇਹ ਬੰਦ ਕਰ ਦਿੱਤਾ ਗਿਆ, ਤਾਂ ਅਜਿਹੇ ਸਮੇਂ ਦੇ ਵਿੱਚ ਹੁਣ ਪਾਕਿਸਤਾਨ ਅਪੀਲ ਕਰ ਰਿਹਾ, ਕਹਿੰਦੇ ਤੁਸੀਂ ਇੱਕ ਵਾਰੀ ਫੇਰ ਤੋਂ ਵਿਚਾਰ ਕਰ ਲਓ, ਸਾਨੂੰ ਪਾਣੀ ਦੇ ਦਿਓ।
ਕਿ ਜਦ ਤੱਕ ਤੁਸੀਂ ਅੱਤਵਾਦ ਦਾ ਪੱਲਾ ਨਹੀਂ ਛੱਡੋਗੇ ਤਦ ਤੱਕ ਸਿੰਧੂ ਜਲ ਸਮਝੌਤਾ ਜਿਹੜਾ ਮੁਅੱਤਲ ਹੀ ਰਹੇਗਾ, ਉਹ ਚਾਲੂ ਨਹੀਂ ਹੋ ਸਕਦਾ। ਇਹ ਫੈਸਲਾ ਪਾਕਿਸਤਾਨ ਨੇ ਕਰਨਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅਹਿਮ ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਮੁੱਦਿਆਂ ਦੇ ਉੱਪਰ। ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਲਗਾਤਾਰ ਇੱਕ ਲੜਾਈ ਲੜ ਰਹੀ ਹੈ। ਉਸ ਲੜਾਈ ਦੇ ਵਿੱਚ ਬਹੁਤ ਵੱਖ-ਵੱਖ ਲੋਕ ਨੇ ਜਿਹੜੇ ਉਹ ਸਾਥ ਵੀ ਦੇ ਰਹੇ ਨੇ, ਪਰ ਹਾਲੇ ਵੀ ਬਹੁਤ ਜਗ੍ਹਾ ਤੇ ਕਮੀਆਂ ਨੇ ਜਿਹੜੀਆਂ ਉਹ ਮਹਿਸੂਸ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਲਈ ਹੁਣ ਇੱਕ ਯਾਤਰਾ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਜਥੇਦਾਰ ਸਾਹਿਬ ਦੀ, ਉਹਨਾਂ ਵੱਲੋਂ ਅਪੀਲਾਂ ਕੀਤੀਆਂ ਗਈਆਂ ਇੱਕ ਦੋ ਤੇ ਹੋਰ ਵੱਖ-ਵੱਖ ਵਿਸ਼ੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਰਾਮ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਜਿਨ੍ਹਾਂ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਅੱਜ ਨਸ਼ਿਆਂ ਦੇ ਖਿਲਾਫ ਇੱਕ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਸ਼ੁਰੂ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਤੇ ਆਪ ਸੁਪਰੀਮੋ ਅਰਵਿੰਦ kejriwal ਹੋਣਾ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਪੀਲਾ ਪੰਜਾ ਚੱਲਿਆ, ਜਗ੍ਹਾ ਜਗ੍ਹਾ ਤੇ ਜਿੱਥੇ ਸਮਰਥਨ ਮਿਲਿਆ ਤਾਂ ਉੱਥੇ ਹੀ ਵਿਰੋਧ ਵੀ ਹੋਇਆ ਇਸ ਤਰੀਕੇ ਦਾ, ਪਰ ਨਾਲ ਨਾਲ ਗੱਲ ਕਰੀਏ ਤਾਂ ਜਿੱਥੇ ਸਖਤੀ ਤੋਂ ਬਾਅਦ ਹੁਣ ਇੱਕ ਪਦ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ, ਕਿਵੇਂ ਦੇਖਦੇ ਹੋ, ਕੀ ਇੰਪੈਕਟ ਪਏਗਾ ਇਸ ਯਾਤਰਾ ਦਾ?
ਦੇਖੋ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਪੰਜਾਬ ਦੇ ਅੰਦਰ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਹੈ, ਸਵਾਲ ਤਾਂ ਤੁਹਾਡੀ ਪੋਲੀਟੀਕਲ ਦ੍ਰਿੜਤਾ ਦੀ ਹੁੰਦੀ ਹੈ, ਕਮਿਟਮੈਂਟ ਦੀ ਹੁੰਦੀ ਹੈ।
ਹੂੰ
ਜਦੋਂ ਕੋਈ ਸਰਕਾਰ ਫੈਸਲੇ ਕਰਦੀ ਹੈ ਤਾਂ ਉਹਦੇ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਪ੍ਰਤੀਬੱਧਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਨਸ਼ਿਆਂ ਵਿਰੁੱਧ ਜੰਗ ਛੇੜੀ ਹੈ, ਉਹਨਾਂ ਨੇ ਇਹ ਗੱਲ ਤਾਂ ਬੜੀ ਸਾਫ਼ ਹੈ ਕਿ ਸਰਕਾਰ ਦੀ ਪ੍ਰਤੀਬੱਧਤਾ ਲੜਾਈ ਬਾਰੇ ਨਜ਼ਰ ਆਉਂਦੀ ਹੈ ਕਿ ਨਸ਼ੇ ਖਤਮ ਕਰਨਾ, ਨਸ਼ਾ ਮੁਕਤ ਕਰਨਾ ਪੰਜਾਬ।
ਜੀ।
ਇਹਦੇ ਦੋ ਪਹਿਲੂ ਹੈ, ਤੇ ਇੱਕ ਤਾਂ ਪ੍ਰਸ਼ਾਸਕੀ ਪਹਿਲੂ ਹੈ, ਜਿੱਦਾਂ ਤੁਸੀਂ ਪੀਲੇ ਪੰਜੇ ਦੀ ਗੱਲ ਕੀਤੀ ਹੈ, ਉਹ ਹੈਗਾ ਪੁਲਿਸ ਦੀ ਕਾਰਵਾਈ ਨਸ਼ਾ ਤਸਕਰਾਂ ਦੇ ਖਿਲਾਫ, ਉਹਨਾਂ ਜਿਹੜੀਆਂ ਗੈਰ ਕਾਨੂੰਨੀ ਢੰਗ ਨਾਲ ਜਾਇਦਾਦਾਂ ਬਣਾਈਆਂ, ਹੋਰ ਇਸ ਤਰ੍ਹਾਂ ਦੇ ਪੈਸੇ ਟਕੇ ਇਕੱਠੇ ਕਰੇ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਵੱਡੀ ਪੱਧਰ ਤੇ ਪੰਜਾਬ 'ਚ ਲਗਾਤਾਰ ਆਪਾਂ ਦੇਖਦੇ ਹਾਂ ਚੱਲ ਰਹੀ ਹੈ। ਤੇ ਉਹਦਾ ਦੂਸਰਾ ਪਹਿਲੂ ਹੈ ਕਾਨੂੰਨੀ ਪ੍ਰਸ਼ਾਸਕੀ ਪੱਧਰ ਤੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ। ਪਰ ਆਪਾਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਕੋਈ ਮੁਹਿੰਮ ਦੀ ਕਾਮਯਾਬੀ ਦੀ ਗੱਲ ਕਰਦੇ ਹਾਂ ਤੇ ਜਦ ਤੱਕ ਸਮਾਜਿਕ ਤੌਰ ਤੇ ਉਹਦੀ ਮਕਬੂਲੀਅਤ ਨਹੀਂ ਹੋਏਗੀ ਤਦ ਤੱਕ ਉਹ ਮੁਹਿੰਮ ਪ੍ਰਵਾਨ ਨਹੀਂ ਚੜ੍ਹ ਸਕਦੀ। ਸੋ ਅੱਜ ਆਪਾਂ ਗੱਲ ਕਰ ਰਹੇ ਹਾਂ ਦੂਜੇ ਪਹਿਲੂ ਦੀ ਕਿ ਸਮਾਜਿਕ ਪੱਧਰ ਤੇ ਨਵਾਂ ਸ਼ਹਿਰ ਦਾ ਇੱਕ ਪਿੰਡ ਹੈ ਜਿੱਥੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ aamadmiparty ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਵੱਲੋਂ ਅੱਜ ਪੰਜਾਬ ਦੇ ਅੰਦਰ ਨਸ਼ਾ ਮੁਕਤੀ ਲਈ ਪਦ ਯਾਤਰਾ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਜੀ।
ਵੱਡਾ ਸਵਾਲ ਇਸ ਕਰਕੇ ਵੀ ਹੈ ਕਿ ਉੱਥੋਂ ਦੋਨਾਂ ਹੀ ਜਿਹੜੇ ਚੋਟੀ ਦੇ ਆਗੂ ਆ, ਚਾਹੇ kejriwal ਹੋਣ, ਮੁੱਖ ਮੰਤਰੀ ਭਗਵੰਤ ਮਾਨ ਹੋਣ, ਦੋਵਾਂ ਵੱਲੋਂ ਸਾਂਝੇ ਤੌਰ ਤੇ ਸੱਦਾ ਦਿੱਤਾ ਗਿਆ ਪੰਚਾਇਤਾਂ ਨੂੰ, ਸਮੁੱਚੇ ਸਮਾਜ ਨੂੰ ਕਿ ਤੁਹਾਡੇ ਪਿੰਡਾਂ 'ਚ ਕੋਈ ਵੀ ਨਸ਼ਾ ਤਸਕਰ ਹੈ, ਕੱਲ੍ਹ ਨੂੰ ਕਾਬੂ ਆਉਂਦਾ, ਕੋਈ ਸ਼ਿਕਾਇਤ ਆਉਂਦੀ ਹੈ, ਫੜਿਆ ਜਾਂਦਾ ਹੈ, ਤਾਂ ਕੋਈ ਪਿੰਡ ਦਾ ਵਿਅਕਤੀ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਏਗਾ।
ਹੂੰ
ਯਾਨੀ ਸਿੱਧੇ ਤੌਰ ਤੇ ਇਹ ਪਹਿਲਾ ਮੌਕਾ ਜਦੋਂ ਪੰਜਾਬ ਦੇ ਅੰਦਰ ਕਿਸੇ ਸਰਕਾਰ ਵੱਲੋਂ ਨਸ਼ਾ ਤਸਕਰਾਂ ਬਾਰੇ ਸਮਾਜਿਕ ਬਾਈਕਾਟ ਦਾ ਸੱਦਾ ਦਿੱਤਾ ਗਿਆ ਕਿ ਉਹਨਾਂ ਨੂੰ ਕੋਈ ਮੂੰਹ ਨਹੀਂ ਲਾਏਗਾ। ਔਰ ਉਹ ਮੁਹਿੰਮ ਜਿਹੜੀ ਹੈਗੀ ਹੈ ਪੰਜਾਬ ਦੇ ਸਾਰੇ ਪਿੰਡਾਂ 'ਚ ਪਦ ਯਾਤਰਾ ਜਾਏਗੀ। ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ, ਕਮੇਟੀਆਂ ਦੇ ਰਾਹੀਂ ਜਿਹੜਾ ਤਕਰੀਬਨ ਪੰਦਰਾਂ ਹਜ਼ਾਰ ਤੋਂ ਉੱਪਰ ਜਿਹੜੀਆਂ ਇਸ ਮਾਮਲੇ ਲੈ ਕੇ ਜਿਹੜੀਆਂ ਕਮੇਟੀਆਂ ਵੱਖ-ਵੱਖ ਤੌਰ ਤੇ ਉਹ ਪਿੰਡਾਂ ਜਾਣਗੀਆਂ, ਕਸਬਿਆਂ ਜਾਣਗੀਆਂ, ਮੁਹੱਲਿਆਂ ਜਾਣਗੀਆਂ ਤੇ ਲੋਕਾਂ ਨੂੰ ਲਾਮਬੰਦ ਕਰਨਗੀਆਂ ਇਸੇ ਮੁੱਦੇ ਤੇ ਕਿ ਆਓ ਰਲ ਕੇ ਸਾਰੇ ਆਪਾਂ ਇੱਕ ਨਵਾਂ ਪੰਜਾਬ ਸਿਰਜੀਏ। ਠੀਕ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁੱਦੇ ਤੇ ਜ਼ਿਕਰ ਕਰਦਿਆਂ ਗੱਲ ਕਹੀ ਹੈ ਕਿ ਜੇ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਫਿਰ ਇਹਦੇ ਲਈ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਜੇ ਪੰਜਾਬ 'ਚ ਨਸ਼ਾ ਰਹੇਗਾ, ਨਸ਼ੇ ਨਾਲ ਸਾਡੀ ਜਵਾਨੀ ਮਰਦੀ ਰਹੇਗੀ, ਨਸ਼ਾ ਤਸਕਰ ਪੰਜਾਬ ਨੂੰ ਲੁੱਟਦੇ ਰਹਿਣਗੇ ਤਾਂ ਰੰਗਲਾ ਪੰਜਾਬ ਕਿਵੇਂ ਬਣੇਗਾ? ਸੋ ਬੁਨਿਆਦੀ ਸਵਾਲ ਹੈ ਰੰਗਲਾ ਪੰਜਾਬ ਬਣਾਉਣ ਲਈ ਕਿ ਸਭ ਤੋਂ ਪਹਿਲਾਂ ਨਸ਼ਾ ਮੁਕਤ ਪੰਜਾਬ।
ਬਿਲਕੁਲ।
ਸੋ ਨਸ਼ਾ ਮੁਕਤ ਪੰਜਾਬ ਦੀ ਅੱਜ ਮੁਹਿੰਮ ਪਦ ਯਾਤਰਾ ਸ਼ੁਰੂ ਕੀਤੀ ਗਈ ਹੈ। ਪੋਲੀਟੀਕਲ ਤੌਰ ਤੇ ਮਤਭੇਦ ਹੋ ਸਕਦੇ ਆ ਪਾਰਟੀਆਂ ਦੇ ਅੰਦਰ, ਪਰ ਮੈਂ ਕਹਾਂਗਾ ਕਿ ਪਹਿਲੀ ਸਰਕਾਰ ਆ ਮੁੱਖ ਮੰਤਰੀ ਭਗਵੰਤ ਮਾਨ ਦੀ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਵੱਡੇ ਪੱਧਰ ਤੇ ਨਸ਼ਾ ਮੁਕਤੀ ਦੀ ਮੁਹਿੰਮ ਪਦ ਯਾਤਰਾ ਸ਼ੁਰੂ ਕੀਤੀ ਹੈ ਔਰ ਕਿਹਾ ਹੈ ਕਿ ਘਰ ਘਰ ਤੱਕ ਅਸੀਂ ਆਪਣਾ ਪੈਗਾਮ ਲੈ ਕੇ ਜਾਵਾਂਗੇ। ਦੂਜੇ ਪਾਸੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਵਿਰੋਧੀ ਧਿਰਾਂ ਦੀ, ਵਿਰੋਧੀ ਧਿਰਾਂ ਦੇਖੋ ਸਵਾਲ ਉਠਾ ਰਹੀਆਂ, ਉਹਨਾਂ ਦੇ ਸਵਾਲ ਉਠਾਉਣੇ ਵੀ ਸਵਾਲ ਕਹਿੰਦੇ ਤਿੰਨ ਸਾਲ ਨਿਕਲ ਗਏ, ਹੁਣ ਤੱਕ ਕਿਉਂ ਨਹੀਂ? ਔਰ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਜੇ ਚੰਗੀ ਕੋਈ ਸ਼ੁਰੂਆਤ ਹੈ, ਚੰਗੇ ਕੰਮ ਲਈ ਕੋਈ ਸਮਾਂ ਨਹੀਂ ਹੁੰਦਾ, ਜਦੋਂ ਵੀ ਕੋਈ ਸ਼ੁਰੂਆਤ ਹੋ ਸਕੇ ਤੇ ਸਮਝੋ ਉਦੋਂ ਹੀ ਸ਼ੁਭ ਸ਼ਗਨ ਹੈ। ਅਜੇ ਵੀ ਇਹ ਸਰਕਾਰ ਦੇ ਦੋ ਸਾਲ ਪਏ ਆ, ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਮਈ ਮਹੀਨੇ ਦੇ ਦੌਰਾਨ ਹੀ ਅਸੀਂ ਵੱਡੀ ਪੱਧਰ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਚਲੋ ਜੇ ਅੱਗੇ ਵੀ ਲੜਾਈ ਚੱਲੇਗੀ ਤਾਂ ਫਿਰ ਵੀ ਸਰਕਾਰ ਕੋਲੇ ਸਮਾਂ ਹੈ, ਪਰ ਸਵਾਲ ਇਹ ਹੈ ਕਿ ਕੀ ਇਸ ਦਾ ਵਿਰੋਧ ਕਰਕੇ ਹੀ ਜਿਹੜਾ ਹੈਗਾ ਲਾਹਾ ਲਿਆ ਜਾ ਸਕਦਾ ਹੈ ਜਾਂ ਨਸ਼ਾ ਮੁਕਤੀ ਮੁਹਿੰਮ ਦੀ ਹਮਾਇਤ ਹੋਣੀ ਚਾਹੀਦੀ ਹੈ।
ਜੀ ਜੀ
ਪੋਲੀਟੀਕਲ ਤੌਰ ਤੇ ਬਹੁਤ ਸਾਰੇ ਮੌਕੇ ਹੁੰਦੇ ਆ ਮਤਭੇਦ ਕਰਨ ਦੇ, ਇਲੈਕਸ਼ਨ ਆਉਂਦੀਆਂ ਉਦੋਂ ਇੱਕ ਮੌਕਾ ਹੁੰਦਾ ਹੈ ਇੱਕ ਦੂਜੇ ਦੇ ਖਿਲਾਫ ਬੋਲਣ ਦਾ, ਪਰ ਜਦੋਂ ਪੰਜਾਬ ਨਸ਼ਿਆਂ ਦੇ ਬਾਰੇ ਲੜਾਈ ਲੜ ਰਿਹਾ ਤਾਂ ਸਮੁੱਚੇ ਪੰਜਾਬ ਨੂੰ, ਸਮੁੱਚੀਆਂ ਰਾਜਸੀ ਧਿਰਾਂ ਨੂੰ ਔਰ ਸਮਾਜ ਦੀਆਂ ਵੱਖ-ਵੱਖ ਜਿਹੜੀਆਂ ਸੰਸਥਾਵਾਂ ਉਹਨਾਂ ਦੇ ਸਹਿਯੋਗ ਦੀ ਵੱਡੀ ਪੱਧਰ ਤੇ ਲੋੜ ਹੈ, ਕਿਉਂਕਿ ਮਰ ਕੌਣ ਰਿਹਾ?
ਜੀ, ਜੀ ਬਿਲਕੁਲ। ਹੂੰ
ਮਰ ਪੰਜਾਬ ਮਰ ਰਿਹਾ, ਪੰਜਾਬ ਦਾ ਭਵਿੱਖ ਮਰ ਰਿਹਾ, ਪੰਜਾਬ ਦਾ ਨੌਜਵਾਨੀ ਮਰ ਰਹੀ ਹੈ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜੋ ਆਪਣੇ ਕਾਰਜਕਾਰੀ ਜਥੇਦਾਰ ਨੇ ਗੜਗੱਜ ਸਾਹਿਬ, ਉਹਨਾਂ ਨੇ ਇੱਕ ਅਪੀਲ ਕੀਤੀ ਹੈ। ਇਹ ਅਪੀਲ ਉਹ ਵਾਰ-ਵਾਰ ਕਰਦੇ ਨਜ਼ਰ ਆ ਰਹੇ ਨੇ ਤੇ ਅਪੀਲ ਹੈ ਇਕੱਠੇ ਹੋਣ ਦੀ। ਉਹ ਕਹਿੰਦੇ ਕਿ ਸਿੱਖ ਧਰਮ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ ਜਾਂ ਫਿਰ ਜੋ ਸਿੱਖ ਕੌਮ ਹੈ ਉਸ ਦੇ ਵਿੱਚ ਪਾੜਾ ਪਿਆ ਹੋਇਆ ਉਸ ਨੂੰ ਪੂਰਾ ਕੀਤਾ ਜਾ ਸਕੇ, ਉਸ ਨੂੰ ਪੂਰਿਆ ਜਾ ਸਕੇ। ਪਰ ਨਾਲ ਹੀ ਉਹ ਪਾੜਾ ਵੀ ਪੂਰਨ ਦਾ ਗੱਲ ਕਰ ਰਹੇ ਹੈ ਜਿਹੜਾ ਪਾੜਾ akalidal ਦੇ ਵਿੱਚ ਪਿਆ ਹੋਇਆ ਹੈ, ਉਸ ਨੂੰ ਲੈ ਕੇ ਇੱਕ ਅਪੀਲ ਹੋਈ ਤੇ ਅਪੀਲ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘੇ ਨੂੰ ਲੈ ਕੇ ਵੀ ਕੀਤੀ ਹੈ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਬੰਦ ਪਿਆ ਹੈ।
ਜੀ
ਸੋ ਜ਼ਿਕਰ ਜ਼ਰੂਰ ਕਰੋ।
ਆਪਾਂ ਦੋਨੋਂ ਮੁੱਦਿਆਂ ਦਾ ਜ਼ਿਕਰ ਕਰਦੇ ਹਾਂ। ਪਹਿਲਾਂ ਤਾਂ ਸ਼੍ਰੋਮਣੀ akalidal ਦੇ ਬਾਰੇ ਜੋ ਉਹਨਾਂ ਨੇ ਅਪੀਲ ਕੀਤੀ ਹੈ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਇਸੇ ਤਰੀਕੇ ਨਾਲ ਜਿਹੜਾ ਹੈਗਾ ਦੂਸਰੇ ਤਖਤ ਸਾਹਿਬਾਨ ਦੇ ਵੀ ਉਹ ਜਥੇਦਾਰ ਨੇ, ਤੇ ਗੜਗੱਜ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ, ਅਪੀਲ ਬੜੀ ਵਾਜਬ ਹੈ।
ਜੀ
ਉਹਨਾਂ ਨੇ ਕਿਹਾ ਹੈ ਕਿ ਵੀ ਇਸ ਵੇਲੇ ਜਿਹੜੀਆਂ ਪੰਥ ਵਿਰੋਧੀ ਤਾਕਤਾਂ, ਯਾਨੀ ਦੁਸ਼ਮਣ ਤਾਕਤਾਂ ਪੰਥ ਦੀਆਂ, ਉਹ ਲਗਾਤਾਰ ਹਮਲੇ ਕਰ ਰਹੀਆਂ, ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ।
ਹੂੰ
ਇਕੱਠੇ ਹੋਣ ਦਾ ਜਿਹੜਾ ਨੁਸਖਾ ਦੇਖੋ ਜਥੇਦਾਰ ਸਾਹਿਬ ਕੀ ਦੱਸ ਰਿਹਾ। ਇੱਕ ਤਾਂ ਉਹ ਇਹ ਕਹਿ ਰਿਹਾ ਕਿ ਜਿਹੜਾ ਸ਼੍ਰੋਮਣੀ akalidal ਹੈ ਉਹਦੀ ਮੁੱਖ ਧਾਰਾ 'ਚ ਸ਼ਾਮਲ ਹੋਵੋ। ਹੁਣ ਸਵਾਲ ਇਹ ਪੈਦਾ ਹੁੰਦਾ ਜਥੇਦਾਰ ਸਾਹਿਬ ਮੁੱਖ ਧਾਰਾ ਕਿਹੜੀ ਹੈ? ਪਹਿਲਾਂ ਤਾਂ ਪੰਥ ਇਹ ਫੈਸਲਾ ਕਰੇ। ਇੱਕ ਤਾਂ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਵੱਲੋਂ, ਕਿਸੇ ਹੋਰ ਵੱਲੋਂ ਨਹੀਂ, ਸਿੰਘ ਸਾਹਿਬਾਨ ਵੱਲੋਂ ਹੀ ਇਹ ਦੇ ਦਿੱਤਾ ਗਿਆ ਸੀ ਕਿ ਅਕਾਲੀ ਦਲ ਦੀ ਭਰਤੀ ਲਈ ਸੱਤ ਮੈਂਬਰੀ ਕਮੇਟੀ ਬਣੇਗੀ, ਜਿਹੜੀ ਸੱਤ ਮੈਂਬਰੀ ਤੋਂ ਘੱਟ ਕੇ ਪੰਜ ਮੈਂਬਰੀ ਕਮੇਟੀ ਰਹਿ ਗਈ ਹੈ। ਉਹਦੀ ਨਿਗਰਾਨੀ ਹੇਠ ਹੀ ਜਿਹੜੀ ਅਕਾਲੀ ਦਲ ਦੀ ਚੋਣ ਹੋਏਗੀ, ਪ੍ਰਧਾਨ ਦੀ ਚੋਣ ਹੋਏਗੀ। ਉਹ ਵੱਡੀ ਪੱਧਰ ਤੇ ਵਿਖੇੜਾ ਪੈ ਗਿਆ। ਹੁਣ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਲਗਾਤਾਰ ਭਰਤੀ ਦੀ ਮੁਹਿੰਮ ਚਲਾ ਰਹੀ ਹੈ। ਉਹ ਕਹਿ ਰਹੀ ਹੈ ਕਿ ਵੱਡਾ ਹੁੰਗਾਰਾ ਮਿਲ ਰਿਹਾ। ਉਹ ਕਹਿ ਰਹੇ ਕਿ ਲੱਖਾਂ ਦੇ ਵਿੱਚ ਸਾਨੂੰ ਭਰਤੀ ਦਾ ਹੁੰਗਾਰਾ ਮਿਲ ਰਿਹਾ, ਇਸ ਕਰਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਵੱਖ-ਵੱਖ ਥਾਵਾਂ ਤੇ ਪਹਿਲਾਂ ਐਲਾਨ ਕਰਦੇ ਆ, ਫਿਰ ਉਹ ਜਿਹੜੀਆਂ ਆਪਣੀਆਂ ਪਰਚੀਆਂ ਵੰਡਦੇ ਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਿਹਾ ਸੁਖਬੀਰ ਸਿੰਘ ਬਾਦਲ, ਤੇ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਨੇ ਤਾਂ ਆਪਣੀ ਭਰਤੀ ਮੁਹਿੰਮ ਵੀ ਮੁਕੰਮਲ ਕਰ ਲਈ ਹੈ, ਡੈਲੀਗੇਟਾਂ ਦੀ ਚੋਣ ਵੀ ਕਰ ਲਈ ਹੈ, ਪ੍ਰਧਾਨ ਵੀ ਚੁਣ ਲਿਆ। ਹੁਣ ਗੜਗੱਜ ਸਾਹਿਬ ਇਹ ਫੈਸਲਾ ਕਰਨਾ ਕਿ ਮੁੱਖ ਧਾਰਾ ਕਿਹੜੀ ਹੈ।
ਹੂੰ
ਮੁੱਖ ਧਾਰਾ ਉਹ ਹੈ ਜਿਹੜੀ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੀ ਕਮੇਟੀ ਨਿਯੁਕਤ ਕੀਤੀ ਸੀ, ਜਿਹੜੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਕਰੀ, ਉਹ ਮੁੱਖ ਧਾਰਾ ਹੈ, ਜਾਂ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਕਰ ਰਿਹਾ ਉਹ ਮੁੱਖ ਧਾਰਾ ਹੈ। ਸੋ ਵੱਡਾ ਸਵਾਲ ਤਾਂ ਇਹੀ ਹੈ ਕਿ ਗੜਗੱਜ ਸਾਹਿਬ ਨੂੰ ਪਹਿਲਾਂ ਪੰਥ ਨੂੰ ਇਹ ਸਪਸ਼ਟ ਕਰਨਾ ਪਏਗਾ ਕਿ ਜੇ ਇਕੱਠੇ ਹੋਣ ਦੀ ਗੱਲ ਕਰਦੇ ਹਾਂ ਤਾਂ ਕਿਹੜੀ ਮੁੱਖ ਧਾਰਾ 'ਚ, ਜਾਂ ਗੜਗੱਜ ਸਾਹਿਬ ਸਪਸ਼ਟ ਤੌਰ ਤੇ ਇਸ ਗੱਲ ਦੇ ਉੱਤੇ ਦੇਖੋ ਜਥੇਦਾਰ ਸਾਹਿਬ ਸਪਸ਼ਟ ਸੁਨੇਹਾ ਦੇਣ ਕਿ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਅਕਾਲੀ ਦਲ ਆ ਉਹੀ ਮੁੱਖ ਧਾਰਾ, ਉਹਨੂੰ ਜੁਆਇਨ ਕਰੋ, ਜੋ ਨਹੀਂ ਹੈ ਤਾਂ ਫਿਰ ਦੂਜੀ ਤਾਂ ਪੰਜ ਮੈਂਬਰੀ ਕਮੇਟੀ ਹੈ।
ਬਿਲਕੁਲ। ਜੀ।
ਸੋ ਮੈਂ ਇਹ ਸਮਝਦਾ ਕਿ ਪਹਿਲਾਂ ਤਾਂ ਪੰਥ ਨੂੰ ਸੁਨੇਹਾ ਦੇਣ ਤੋਂ ਜਥੇਦਾਰ ਸਾਹਿਬ ਖੁਦ ਹੀ ਇਹ ਫੈਸਲਾ ਕਰਨ ਤਾਂ ਪੰਥ ਨੂੰ ਜਾਣਕਾਰੀ ਦੇਣ ਕਿ ਮੁੱਖ ਧਾਰਾ ਕਿਹੜੀ ਮੰਨਦੇ ਆ ਜਥੇਦਾਰ ਸਾਹਿਬ, ਉਹਦੇ ਮੁਤਾਬਕ ਹੀ ਅੱਗੇ ਪੰਥਕ ਧਿਰਾਂ ਉਹਦਾ ਹੁਲਾਰਾ ਦੇਣਗੀਆਂ ਨਾ।
ਜੀ ਜੀ
ਅਗਲੀ ਗੱਲ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਆਪਾਂ ਗੱਲ ਕਰਦੇ ਹਾਂ।
ਜੀ
ਦੇਖੋ, ਬਿਲਕੁਲ ਵਾਜਬ ਗੱਲ ਕੀਤੀ ਹੈ ਗੜਗੱਜ ਸਾਹਿਬ ਨੇ। ਜਦੋਂ ਆਪਾਂ ਕਹਿੰਦੇ ਹਾਂ ਕਿ ਭਾਰਤ ਅਤੇ ਪਾਕਿਸਤਾਨ ਦਾ ਜਿਹੜਾ ਤਣਾਅ ਸੀ ਉਹ ਤਣਾਅ ਘਟ ਗਿਆ, ਸਮਝੌਤਾ ਇਸ ਕਦਰ ਹੋ ਗਿਆ ਕਿ ਇੱਕ ਲੜਾਈ ਬੰਦੀ ਹੋ ਗਈ ਹੈ, ਸਰਹੱਦਾਂ ਤੇ ਤਣਾਅ ਘਟ ਗਿਆ, ਲੋਕ ਆਪਣੇ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਗੱਲਾਂ ਬਾਤਾਂ ਸ਼ੁਰੂ ਹੋ ਗਈਆਂ।
ਜੀ।
ਬੁਨਿਆਦੀ ਨੁਕਤਿਆਂ ਤੇ ਜਿਹੜੇ ਮਤਭੇਦ ਹੈਗੇ ਆ ਪ੍ਰਿੰਸੀਪਲ ਜਿਹੜੇ ਭਾਰਤ ਤੇ ਪਾਕਿਸਤਾਨ ਦੇ, ਉਹ ਅਜੇ ਵੀ ਕਾਇਮ ਹੈ।
ਹੂੰ
ਪਰ ਕਰਤਾਰਪੁਰ ਸਾਹਿਬ ਦਾ ਲਾਂਘਾ ਤਾਂ ਇਹਨਾਂ ਬੁਨਿਆਦੀ ਨੁਕਤਿਆਂ ਨਾਲ ਸ਼ਾਮਲ ਨਹੀਂ। ਉਹ ਤਾਂ ਜਦੋਂ ਸ਼ੁਰੂ ਵੀ ਕੀਤਾ ਗਿਆ ਸੀ ਉਦੋਂ ਵੀ ਕੋਈ ਇਹੋ ਜਿਹੀ ਸ਼ਰਤ ਨਹੀਂ ਸੀ ਕਿ ਭਾਰਤ ਤੇ ਪਾਕਿਸਤਾਨ ਸਾਰੇ ਮਾਮਲਿਆਂ ਤੇ ਸਹਿਮਤ ਹੋਣਗੇ ਤਾਂ ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇਗਾ।
ਬਿਲਕੁਲ। ਜੀ।
ਜੇ ਅਜਿਹੀ ਗੱਲ ਹੁੰਦੀ ਤਾਂ ਸ਼ਾਇਦ ਇਹ ਦਿਨ ਆਉਂਦਾ ਹੀ ਨਾ ਕਦੇ। ਸੋ ਇਸ ਕਰਕੇ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਖੁੱਲਣ ਦੀ ਜਿਹੜੀ ਗੱਲ ਕੀਤੀ ਗਈ ਹੈ, ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਜਿੱਥੇ ਆਪਾਂ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਹਾਂ, ਸਰਹੱਦਾਂ ਤੇ ਬੈਠੇ ਲੋਕ ਉਹਨਾਂ ਨੇ ਖੁਸ਼ੀ ਮਨਾਈ, ਉਹਨਾਂ ਦੇ ਹਿਰਦਿਆਂ 'ਚ ਸ਼ਾਂਤੀ ਪਈ ਹੈ ਕਿ ਚਲੋ ਜੰਗ ਟਲੀ, ਸਾਡੇ ਉੱਤੇ ਜਿਹੜੀ ਮੌਤ ਦਾ ਬੱਦਲ ਜਿਹੜੇ ਮੰਡਰਾ ਰਹੇ ਸੀ ਉਹ ਬੱਦਲ ਹੁਣ ਨਹੀਂ ਮੰਡਰਾ ਰਹੇ ਤੇ ਸ਼ਾਂਤੀ ਦਾ ਮਾਹੌਲ ਹੈ।
ਹੂੰ ਜੀ ਜੀ
ਇਸੇ ਤਰੀਕੇ ਨਾਲ ਦੁਨੀਆ ਭਰ ਜਿਹੜਾ ਬੈਠਾ ਪੰਜਾਬੀ ਸਿੱਖ ਭਾਈਚਾਰਾ, ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਕਰਤਾਰਪੁਰ ਦਾ ਲਾਂਘਾ ਖੁੱਲੇਗਾ ਤਾਂ ਹੀ ਜਾਣਗੇ ਨਾ।
ਹੂੰ ਜੀ ਬਿਲਕੁਲ ਬਿਲਕੁਲ ਹੂੰ
ਬਿਲਕੁਲ ਗੜਗੱਜ ਸਾਹਿਬ ਨੇ ਸਹੀ ਸਵਾਲ ਉਠਾਇਆ। ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਘੱਟੋ ਘੱਟ ਇਸ ਮਾਮਲੇ 'ਚ ਜਦੋਂ ਆਪਾਂ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦੇ ਹਾਂ, ਸਿੰਘ ਸਾਹਿਬਾਨ ਦੀ ਗੱਲ ਕਰਦੇ ਹਾਂ, ਬਾਕੀ ਗੁਰੂ ਗ੍ਰੰਥ ਸਾਹਿਬ ਧਰਮ ਦੇ ਫਲਸਫੇ ਦੀ ਗੱਲ ਕਰਦੇ ਹਾਂ, ਤਾਂ ਗੜਗੱਜ ਸਾਹਿਬ ਦੀ ਇੰਨੀ ਗੱਲ ਤਾਂ ਪ੍ਰਵਾਨ ਕਰਨੀ ਚਾਹੀਦੀ ਹੈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਫੌਰੀ ਤੌਰ ਤੇ ਖੁੱਲ੍ਹਣਾ ਚਾਹੀਦਾ ਹੈ, ਕਿਉਂਕਿ ਇਹਦਾ ਜਿਹੜਾ ਦੋਨਾਂ ਤਰ੍ਹਾਂ ਦੇ ਤਣਾਵਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ
ਜੀ।
ਜੀ ਜੀ ਸਿੱਧੂ ਸਾਹਿਬ, ਵਿਸ਼ੇ ਕਾਫੀ ਨੇ, ਸੰਖੇਪ ਦੇ ਵਿੱਚ ਗੱਲਬਾਤ ਕਰਾਂਗੇ ਗੱਲਬਾਤ ਕਰਾਂਗੇ ਐਡਵੋਕੇਟ ਧਾਮੀ ਨੇ ਜੋ ਉਹ ਅੱਜ ਪੁੰਛ ਪਹੁੰਚੇ ਨੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਸ ਤੋਂ ਬਾਅਦ ਕੁਝ ਸਿੱਖ ਪਰਿਵਾਰਾਂ ਦਾ ਵੱਡਾ ਨੁਕਸਾਨ ਹੈ ਜਿਹੜਾ ਜਾਨੀ ਨੁਕਸਾਨ ਹੋਇਆ ਹੈ, ਜਿਸ ਨੂੰ ਲੈ ਕੇ ਅੱਜ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਜ਼ਰੂਰ ਜਾਣਕਾਰੀ ਦਿਓ ਜੀ।
ਬਿਲਕੁਲ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। ਪੁੰਛ ਖੇਤਰ ਦੇ ਵਿੱਚ ਗਏ ਆ, ਆਪਾਂ ਇਹ ਸਾਰੇ ਜਾਣਦੇ ਹਾਂ, ਜਦੋਂ ਭਾਰਤ ਤੇ ਪਾਕਿਸਤਾਨ ਦੇ ਆਪਸ ਤਣਾਅ ਦੀ ਸਥਿਤੀ ਬਣੀ ਤਾਂ ਪਾਕਿਸਤਾਨ ਨੇ ਜਿਹੜੀ ਕਰਤੂਤ ਕੀਤੀ, ਉੱਥੇ ਮਿਜ਼ਾਈਲਾਂ ਛੱਡੀਆਂ, ਗੋਲੇ ਛੱਡੇ, ਤਾਂ ਪੁੰਛ ਦੇ ਜਿਹੜਾ ਗੁਰਦੁਆਰਾ ਸਾਹਿਬ ਆ ਉਹਦਾ ਵੀ ਨੁਕਸਾਨ ਹੋਇਆ, ਉੱਥੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਹੈ ਉਹਨਾਂ ਦੀ ਵੀ ਸ਼ਹਾਦਤ ਹੋਈ।
ਹੂੰ
ਤੇ ਖਾਸ ਤੌਰ ਤੇ ਜਦੋਂ ਹੁਣ ਇਸ ਮੌਕੇ ਤੇ ਗਏ ਹੈ, ਉੱਥੇ ਜਿਹੜੇ ਰਾਗੀ ਸਿੰਘ ਇੱਕ ਜਿਹੜੇ ਸ਼ਹਾਦਤ ਪਾ ਗਏ ਸੀ, ਉਹਨਾਂ ਦੀ ਅਰਦਾਸ ਸੀ, ਅੰਤਿਮ ਅਰਦਾਸ ਦਾ ਦਿਵਸ ਸੀ, ਉਸ ਮੌਕੇ ਦੇ ਉੱਤੇ ਧਾਮੀ ਸਾਹਿਬ ਗਏ ਹੈ।
ਬਿਲਕੁਲ।
ਉੱਥੇ ਉਹਨਾਂ ਜਿਹੜੇ ਪੀੜਤ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਏ ਦੀ ਐਸਜੀਪੀਸੀ ਵੱਲੋਂ ਮਦਦ ਵੀ ਕੀਤੀ ਗਈ ਹੈ। ਮੈਂ ਸਮਝਦਾ ਇੱਕ ਇਹ ਦੋਹਰਾ ਸੁਨੇਹਾ ਹੈ। ਇੱਕ ਸੁਨੇਹਾ ਤਾਂ ਸਿੱਖ ਭਾਈਚਾਰੇ ਦਾ ਮਦਦ ਦਾ ਹੈ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਐਸਜੀਪੀਸੀ ਨਾਲ ਖੜੀ ਹੈ।
ਹੂੰ
ਦੂਜਾ ਸੁਨੇਹਾ ਕੌਮੀ ਪੱਧਰ ਤੇ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਖੋ ਉਹ ਸੁਨੇਹਾ ਦਿੱਤਾ ਕਿ ਪੁੰਛ ਦੇ ਵਿੱਚ ਜਾ ਕੇ ਕਿ ਸਾਡਾ ਦੇਸ਼ ਦਾ ਇੱਕ ਇੱਕ ਇੰਚ ਸਾਡਾ ਸਾਡਾ ਹੈ, ਇਹਦੇ ਤੇ ਕੋਈ ਗੋਲੇ ਦਾਗ ਕੇ ਸਾਨੂੰ ਉੱਥੋਂ ਖਦੇੜ ਨਹੀਂ ਸਕਦਾ।
ਜੀ
ਹੌਸਲਾ ਅਫਜ਼ਾਈ ਹੋਏਗੀ ਪੂਰੇ ਹਿੰਦੁਸਤਾਨ ਦੇ ਅੰਦਰ ਕਿ ਸਿੱਖ ਭਾਈਚਾਰਾ ਦੇਖੋ ਉਹਨਾਂ ਥਾਵਾਂ ਤੇ ਵੀ ਡਟਿਆ ਜਿੱਥੇ ਗੋਲੇ ਡਿੱਗ ਰਹੇ, ਉਹ ਕਹਿੰਦੇ ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਇੱਥੋਂ ਦੇ ਵਸਨੀਕ ਹਾਂ, ਦੇਸ਼ ਦੀ ਖਾਤਰ ਇੱਥੇ ਰਹਾਂਗੇ ਤੇ ਇੱਥੇ ਹੀ ਵਸਾਂਗੇ। ਜੀ।
ਬਿਲਕੁਲ ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਅੱਜ ਇੱਕ ਬਹੁਤ ਅਹਿਮ ਮੁਲਾਕਾਤ ਹੋਈ ਹੈ। ਮੁਲਾਕਾਤ ਕੀਤੀ ਹੈ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਪ੍ਰਧਾਨ ਮੰਤਰੀ modi ਹੁਣਾਂ ਦੇ ਨਾਲ। ਉਹਨਾਂ ਨੇ ਇਸ ਸੰਬੰਧਤ ਖੁਦ ਹੀ ਜਾਣਕਾਰੀ ਦਿੱਤੀ, ਫੋਟੋਆਂ ਵੀ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਸੋ ਇਸ ਮੀਟਿੰਗ ਦਾ ਸੰਦਰਭ ਜਾਣਨ ਦੀ ਕੋਸ਼ਿਸ਼ ਸਿਆਸੀ ਮਾਹਰ ਵੀ ਕਰ ਰਹੇ ਨੇ, ਕਿਉਂਕਿ ਰਵਨੀਤ ਬਿੱਟੂ ਕਹਿੰਦੇ ਨੇ ਕਿ ਪੰਜਾਬ ਦੇ ਵਿਕਾਸ ਤੇ ਚਰਚਾ ਹੋਈ ਹੈ, ਪੰਜਾਬ ਦੇ ਧਾਰਮਿਕ ਤੇ ਰਾਜਨੀਤਿਕ ਦ੍ਰਿਸ਼ਟੀਕੋਣ ਤੇ ਵੀ ਚਰਚਾ ਹੋਈ ਹੈ, ਪਰ ਜਿਸ ਤਰ੍ਹਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਚੋਣ ਆ ਰਹੀ ਹੈ, ਉਸ ਤੋਂ ਬਾਅਦ ਪੰਜਾਬ ਦੀਆਂ ਚੋਣਾਂ ਵੀ ਨੇ, ਤਾਂ ਅਜਿਹੇ ਦੇ ਵਿੱਚ ਇਹ ਮੁਲਾਕਾਤਾਂ ਨੇ ਜੋ ਜਿਸ ਦੇ ਵਿੱਚ ਹਰ ਵਾਰ ਪੰਜਾਬ ਦਾ ਜ਼ਿਕਰ ਕਰਕੇ ਰਵਨੀਤ ਬਿੱਟੂ ਮਿਲਦੇ ਨੇ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਜੀ। ਬੜੀ ਅਹਿਮ ਮੁਲਾਕਾਤ ਆ। ਦੇਖੋ, ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਣੀ ਆਪਣੇ ਆਪ 'ਚ ਹੀ ਅਹਿਮੀਅਤ ਰੱਖਦੀ ਹੈ। ਖਾਸ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਰਵਨੀਤ ਬਿੱਟੂ ਉਹਨਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਯੁਵਾ ਚਿਹਰੇ ਹੈ, ਨੌਜਵਾਨ ਮੰਤਰੀ ਹੈ ਔਰ ਹਮੇਸ਼ਾ ਪੰਜਾਬ ਦੇ ਮੁੱਦਿਆਂ ਤੇ ਪੈਰਵਾਈ ਕਰਦੇ ਰਹਿੰਦੇ ਆ।
ਜੀ ਹੂੰ
ਹੁਣ ਵੀ ਜਿਹੜੀ ਮੁਲਾਕਾਤ ਹੋਈ ਹੈ, ਇੱਕ ਤਾਂ ਉਹਨਾਂ ਨੇ ਦੇਖੋ ਪ੍ਰਧਾਨ ਮੰਤਰੀ ਸਾਹਿਬ ਨੂੰ ਸਿੱਖ ਫਲਸਫੇ ਸਿਧਾਂਤ ਨਾਲ ਸੰਬੰਧਿਤ ਕੁਝ ਪੁਸਤਕਾਂ ਦਿੱਤੀਆਂ, ਜਾਣਕਾਰੀ ਭਰਪੂਰ।
ਤਾਂ ਕਿ ਤੁਹਾਡੇ ਫਲਸਫੇ ਬਾਰੇ ਜਾਣਕਾਰੀ ਮਿਲ ਸਕੇ। ਦੂਜੀ ਗੱਲ ਜਿਹੜੀ ਉਹਨਾਂ ਨੇ ਕੀਤੀ ਹੈ, ਗੱਲ ਪੰਜਾਬ ਦੇ ਵਿਕਾਸ ਦੀ, ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ। ਹਾਲਾਂਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਉਹਦੇ ਮੁਤਾਬਕ ਅਕਸਰ ਜਿਹੜੀਆਂ ਵਿਰੋਧੀ ਧਿਰਾਂ ਕਹਿੰਦੀਆਂ ਕਿ ਕੇਂਦਰ ਪੰਜਾਬ ਪ੍ਰਤੀ ਜਿਹੜਾ ਹੈਗਾ ਰਵੱਈਆ ਉਹਦਾ ਵਾਜਬ ਨਹੀਂ ਹੈ, ਪਰ ਜੋ ਰਵਨੀਤ ਬਿੱਟੂ ਨੇ ਅੱਜ ਮੁਲਾਕਾਤ ਕੀਤੀ ਹੈ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਪ੍ਰਧਾਨ ਮੰਤਰੀ, ਕੇਂਦਰ ਜਿਹੜੀ ਹੈਗੀ ਹੈ ਪੰਜਾਬ ਦੀ ਬਾਂਹ ਫੜੇ, ਮਦਦ ਕਰੇ। ਵਿਕਾਸ ਦੀ ਗੱਲ ਹੈ, ਪੰਜਾਬ ਦੇ ਬਹੁਤ ਸਾਰੇ ਇਸ਼ੂ ਹੈ। ਜੇ ਕੇਂਦਰ ਪੰਜਾਬ ਦੀ ਬਾਂਹ ਫੜਨ ਲਈ ਅੱਗੇ ਆਉਂਦਾ ਤਾਂ ਮੈਂ ਸਮਝਦਾ ਕਿ ਰਵਨੀਤ ਬਿੱਟੂ ਦਾ ਬੜਾ ਸਾਰਥਕ ਉਪਰਾਲਾ ਹੋਏਗਾ ਔਰ ਆਉਣ ਵਾਲੇ ਦਿਨਾਂ 'ਚ ਇੱਕ ਚੰਗਾ ਸੁਨੇਹਾ ਜਾਏਗਾ। ਰਿਹਾ ਸਵਾਲ ਇਲੈਕਸ਼ਨ ਦਾ, ਦੇਖੋ ਜਿੱਦਾਂ ਪਾਰਲੀਮੈਂਟ ਦੀਆਂ ਇਲੈਕਸ਼ਨ ਨਿਕਲ ਕੇ ਗਈਆਂ, ਇੱਦਾਂ ਵਿਧਾਨ ਸਭਾ ਦੀਆਂ ਚੋਣਾਂ ਸਤਾਈ ਦੇ ਵਿੱਚ ਹੋਣਗੀਆਂ ਤੇ ਵਿਧਾਨ ਸਭਾ ਦੀਆਂ ਚੋਣਾਂ ਵੇਲੇ ਲਾਜ਼ਮੀ ਹੈ ਇਹ ਗੱਲ ਤਾਂ ਦੇਖੀ ਜਾਏਗੀ ਨਾ ਕਿ ਕਿਹੜੀ ਧਿਰ ਪੰਜਾਬ ਦੇ ਨਾਲ ਖੜਦੀ ਹੈ।
ਜੀ।
ਜੇ ਭਾਜਪਾ ਕੋਈ ਵੱਡੇ ਫੈਸਲਾ, ਕੇਂਦਰ ਸਰਕਾਰ ਕੋਈ ਵੱਡੇ ਫੈਸਲੇ ਲੈਂਦੀ ਹੈ ਪੰਜਾਬ ਦੇ ਹਿੱਤਾਂ ਦੀ ਖਾਤਰ, ਜਿੱਦਾਂ ਰਵਨੀਤ ਬਿੱਟੂ ਉਹਨਾਂ ਨੇ ਜ਼ਿਕਰ ਕੀਤਾ, ਮੈਂ ਸਮਝਦਾ ਕਿ ਇਸ ਮਾਮਲੇ ਦਾ ਸਾਰਾ ਪੰਜਾਬ welcome ਕਰੇਗਾ।
ਹੂੰ
ਪਰ ਸਵਾਲ ਇਹ ਹੈ ਕਿ ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਕਿ ਅਮਲਾਂ ਨਾਲ ਨਿਬੇੜੇ ਹੋਣਗੇ, ਅਮਲਾਂ ਨਾਲ ਦੇਖਿਆ ਜਾਏਗਾ ਕਿ ਕੇਂਦਰ ਕਿਸ ਕਦਰ ਪੰਜਾਬ ਦੀ ਮਦਦ ਤੇ ਆਉਂਦਾ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਦੇਖੋ ਪਾਣੀਆਂ ਦੇ ਮੁੱਦੇ ਦੋ ਨੇ। ਇੱਕ ਪਾਸੇ ਤਾਂ ਦੋ ਦੇਸ਼ ਆਪਸ ਦੇ ਵਿੱਚ ਖੈਬੜ ਰਹੇ ਨੇ ਪਾਣੀਆਂ ਨੂੰ ਲੈ ਕੇ ਤੇ ਦੂਜੇ ਪਾਸੇ ਖੈਬੜ ਰਹੇ ਨੇ ਸੂਬੇ ਆਪਸ ਦੇ ਵਿੱਚ। ਪਹਿਲਾਂ ਸੂਬਿਆਂ ਦਾ ਜ਼ਿਕਰ ਕਰਾਂਗੇ ਕਿਉਂਕਿ ਮੀਟਿੰਗ ਕੱਲ ਭਾਖੜਾ ਜਿਹੜਾ ਬੋਰਡ ਹੈ, ਭਾਖੜਾ ਮੈਨੇਜਮੈਂਟ ਬੋਰਡ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਮਾਫ ਕਰਨਾ, ਉਸ ਦੀ ਜੋ ਮੀਟਿੰਗ ਹੋਈ ਉਹਦੇ ਵਿੱਚ ਵੀ ਕਹਿੰਦੇ ਕੋਈ ਬਹੁਤੀ ਸਾਰਥਕ ਗੱਲਬਾਤ ਨਹੀਂ ਹੋਈ।
ਜੀ
ਹਾਲਾਂਕਿ ਪੰਜਾਬ ਨੇ ਮੰਗ ਰੱਖੀ ਹੈ ਕਿ ਸਾਨੂੰ ਪਾਣੀ ਦੀ ਜ਼ਿਆਦਾ ਜ਼ਰੂਰਤ ਹੈ, ਪਰ ਖੈਬੜਬਾਜ਼ੀ ਉਸ ਮੀਟਿੰਗ ਦੇ ਵਿੱਚ ਵੀ ਪੂਰੀ ਵੇਖੀ ਗਈ ਹੈ। ਤਾਂ ਮਤਲਬ ਕਿਤੇ ਨਾ ਕਿਤੇ ਇਹ ਤਕਰਾਰ ਖਤਮ ਹੁੰਦਾ ਨਜ਼ਰ ਨਹੀਂ ਆ ਰਿਹਾ।
ਦੇਖੋ, ਸਵਾਲ ਇਹ ਹੈ ਕਿ ਪੰਜਾਬ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਕਿਸੇ ਸੂਬੇ ਦੇ ਖਿਲਾਫ ਨਹੀਂ ਹੈ, ਅਸੀਂ ਆਪਣੇ ਪਾਣੀਆਂ ਦੇ ਹੱਕਾਂ ਦੀ ਰਾਖੀ ਦੀ ਗੱਲ ਕਰਦੇ ਹਾਂ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪਿਛਲੇ ਦਿਨਾਂ 'ਚ ਜੋ ਲਗਾਤਾਰ ਪੰਜਾਬ ਦੇ ਖਿਲਾਫ ਵਤੀਰਾ ਅਪਣਾਇਆ, ਕਦੇ ਅਦਾਲਤਾਂ 'ਚ ਗਏ, ਕਦੇ ਬੋਰਡ ਦੀਆਂ ਮੀਟਿੰਗਾਂ ਬੁਲਾ ਕੇ ਪੰਜਾਬ ਦੇ ਖਿਲਾਫ ਜਿਹੜੇ ਫਤਵੇ ਦਿੱਤੇ, ਉਹਦੇ ਕਰਕੇ ਪੰਜਾਬ ਦਾ ਰਵੱਈਆ ਜਿਹੜਾ ਹੈਗਾ ਭਾਖੜਾ ਬੋਰਡ ਦੇ ਪ੍ਰਤੀ ਅਜਿਹਾ ਬਣਿਆ ਕਿ ਖਰਚਾ ਸਾਡਾ, ਪੈਸੇ ਸਾਡੇ ਤੇ ਸਾਡੇ ਵਿਰੋਧ 'ਚ ਚੱਲਦੇ ਹੋ।
ਜੀ
ਹੁਣ ਕੱਲ੍ਹ ਦੀ ਜਿਹੜੀ ਮੀਟਿੰਗ ਦੀ ਗੱਲ ਕਰਨ, ਦੇਖੋ ਟੈਕਨੀਕਲ ਕਮੇਟੀ ਦੀ ਮੀਟਿੰਗ ਸੀ ਜਿਹਦੇ 'ਚ ਰਾਜਸਥਾਨ, ਪੰਜਾਬ, ਹਰਿਆਣਾ ਇਹਨਾਂ ਦੇ ਇੰਜੀਨੀਅਰ ਜਿਹੜੇ ਸ਼ਾਮਲ ਹੋਏ। ਤਾਂ ਪੰਜਾਬ ਨੇ ਉੱਥੇ ਆਪਣਾ ਜਦੋਂ ਪਾਣੀਆਂ ਦੀ ਵੰਡ ਨਵੇਂ ਸਿਰੇ ਦੀ ਗੱਲ ਆਉਂਦੀ ਹੈ ਰੱਖਿਆ। ਪੰਜਾਬ ਨੇ ਜਦੋਂ ਦਸ ਦਿਨਾਂ ਦਾ, ਪਹਿਲਾਂ ਤਾਂ ਸਵਾਲ ਇਹ ਹੈ ਕਿ ਸਾਲ ਭਰ ਲਈ ਵੰਡ ਹੋਣੀ ਸੀ, ਸਾਲ ਭਰ ਲਈ ਪਾਣੀ ਦੀ ਵੰਡ ਦੇ ਮਾਮਲੇ 'ਚ ਉਸ ਮੀਟਿੰਗ 'ਚ ਸਹਿਮਤੀ ਨਹੀਂ ਹੋਈ, ਤਾਂ ਇੱਕੀ ਤੋਂ ਲੈ ਕੇ ਇਕੱਤੀ ਮਈ ਤੱਕ ਯਾਨੀ ਦਸ ਦਿਨਾਂ ਲਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਪਾਣੀ ਦੀ ਵੰਡ ਕਰਨੀ ਹੈ ਸੰਬੰਧਿਤ ਰਾਜਾਂ 'ਚ, ਉਹਦੇ ਬਾਰੇ ਫੈਸਲਾ ਲਿਆ ਗਿਆ।
ਜੀ।
ਉਹਦੇ ਮੁਤਾਬਕ ਪੰਜਾਬ ਨੇ ਕਿਹਾ ਕਿ ਸਾਨੂੰ ਪਾਣੀ ਦੀ ਬੇਹੱਦ ਜ਼ਰੂਰਤ ਹੈ ਕਿਉਂਕਿ ਸਾਡੇ ਝੋਨੇ ਦੀ ਲਵਾਈ ਸ਼ੁਰੂ ਹੋਣ ਲੱਗੀ ਹੈ।
ਹੂੰ ਹੂੰ
ਤਾਂ ਸਤਾਰਾਂ ਹਜ਼ਾਰ ਕਿਊਸੈਕ ਇਹਨਾਂ ਦਸ ਦਿਨਾਂ ਲਈ ਪੰਜਾਬ ਨੇ ਕਿਹਾ ਕਿ ਸਾਡੀ ਮੰਗ ਹੈ, ਲੋੜ ਹੈ।
ਰਾਜਸਥਾਨ ਰਾਜਸਥਾਨ ਨੇ ਕਿਹਾ ਕਿ ਬਾਰਾਂ ਹਜ਼ਾਰ ਕਿਊਸਕ ਸਾਨੂੰ ਦਿਓ, ਕੋਈ ਦਸ ਹਜ਼ਾਰ ਤੋਂ ਉੱਪਰ ਜਿਹੜਾ ਹਰਿਆਣਾ ਨੇ ਮੰਗ ਕੀਤੀ ਹੈ। ਆਪਣੋ ਆਪਣੀ ਮੰਗ ਹੈ, ਉਸ ਮੰਗ ਦੇ ਉੱਤੇ ਅੱਗੇ ਕੀ ਜਿਹੜਾ ਕਿ ਨਹਿਰਾਂ ਦੇ ਰਾਹੀਂ ਨਾ ਪਾਣੀ ਜਾ ਸਕੇਗਾ, ਕਿੱਦਾਂ ਦਾ ਬੰਦੋਬਸਤ ਹੋਏਗਾ।
ਜੀ
ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਭਾਖੜਾ ਨਹਿਰ ਹੈਗੀ ਹੈ, ਉਹਦੀ ਨਹੀਂ ਸਮਰੱਥਾ ਨਹੀਂ, ਮੁਰੰਮਤ ਦੀ ਲੋੜ ਹੈ, ਕਿੰਨਾ ਪਾਣੀ ਜਾ ਸਕਦਾ, ਕਿੰਨਾ ਨਹੀਂ ਜਾ ਸਕਦਾ। ਪਰ ਪੰਜਾਬ ਦੀ ਇੱਕ ਦਲੀਲ ਬਿਲਕੁਲ ਕਮਾਲ ਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਗੱਲ ਕਹਿੰਦੇ ਆ ਕਿ ਸਾਨੂੰ ਪਾਣੀ ਦੀ ਮੰਗ ਇਸ ਕਰਕੇ ਵਧੇਰੇ ਵੱਧ ਗਈ ਹੈ ਕਿਉਂਕਿ ਅਸੀਂ ਪੰਜਾਬ ਦੀਆਂ ਕੱਸੀਆਂ, ਪੰਜਾਬ ਦੀਆਂ ਨਹਿਰਾਂ, ਪੰਜਾਬ ਦੇ ਸੂਏ, ਉਹਨਾਂ ਦੀ ਮੁਰੰਮਤ ਕੀਤੀ ਹੈ, ਉਹਨਾਂ ਨੂੰ ਚਾਲੂ ਕੀਤਾ ਹੈ।
ਹੂੰ ਬਿਲਕੁਲ
ਅਕਸਰ ਇਹ ਕਿਹਾ ਜਾਂਦਾ ਹੈ, ਕਹਿੰਦੇ ਜਿੱਦਾਂ ਕੋਈ ਦਿਲ ਦਾ ਡਾਕਟਰ ਹੁੰਦੇ ਆ ਨਾ, ਕੋਈ ਇਲਾਜ ਕਰਾਉਣ ਜਾਂਦਾ, ਉਹ ਕਹਿੰਦੇ ਜੀ ਨਾੜੀਆਂ ਤਾਂ ਨੱਬੇ ਪਰਸੈਂਟ ਬੰਦ ਪਈਆਂ, ਸੱਤਰ ਫੀਸਦੀ ਬੰਦ ਪਈਆਂ।
ਹੂੰ ਜੀ
ਸੋ ਸਟੰਟ ਪਾਉਂਦੇ ਆ, ਪਹਿਲਾਂ ਤਾਂ ਨਾੜੀਆਂ ਚਾਲੂ ਕਰਦੇ ਆ, ਫਿਰ ਖੂਨ ਜਿਹੜਾ ਦਿਲ ਵੱਲ ਦੌੜਦਾ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀਆਂ ਕੱਸੀਆਂ, ਸਾਰੇ ਸੂਏ, ਸਾਰੀਆਂ ਨਹਿਰਾਂ, ਉਹਨਾਂ ਦੇ ਜਿਹੜੇ ਬੰਦ ਪਏ ਸੀ ਨੱਬੇ ਫੀਸਦੀ ਹਿੱਸੇ ਜਾਂ ਸੱਠ ਫੀਸਦੀ ਹਿੱਸੇ, ਉਹਨਾਂ ਦਾ ਸਾਰਿਆਂ ਨੂੰ ਖੋਲ੍ਹਤਾ ਤੇ ਪਾਣੀ ਹੁਣ ਉਹਨਾਂ 'ਚ ਉੱਦਾਂ ਹੀ ਦੌੜਦਾ ਜਿਵੇਂ ਦਿਲ ਵੱਲ ਖੂਨ ਦੌੜਦਾ।
ਜੀ ਬਿਲਕੁਲ
ਸੋ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਸਾਡਾ ਹੱਕ ਬਣਦਾ ਇਸ ਗੱਲ ਦਾ ਕਿ ਸਾਨੂੰ ਪਾਣੀ ਦੀ ਵਧੇਰੇ ਜ਼ਰੂਰਤ ਹੈ। ਅੱਗੇ ਪਾਣੀ ਕਹਿੰਦੇ ਵਰਤਿਆ ਨਹੀਂ ਸੀ ਜਾਂਦਾ, ਜਦੋਂ ਪੰਜਾਬ ਦੀਆਂ ਨਹਿਰਾਂ ਚੋਂ ਅੱਗੇ ਕੱਸੀਆਂ ਸੂਏ ਚਾਲੂ ਨਹੀਂ ਸੀ, ਬੰਦ ਪਏ ਸੀ, ਉਹਨਾਂ 'ਚ ਘਾਹ ਫੂਸ ਉੱਗਿਆ ਸੀ, ਦਰਖਤ ਉੱਗੇ ਸੀ ਤੇ ਪਾਣੀ ਵਰਤਿਆ ਨਹੀਂ ਸੀ ਜਾਂਦਾ। ਹੁਣ ਕਹਿੰਦੇ ਸਾਨੂੰ ਪਾਣੀ ਦੀ ਲੋੜ ਹੈ, ਇਸ ਕਰਕੇ ਪੰਜਾਬ ਆਪਣੇ ਹਿੱਸੇ ਦੇ ਪਾਣੀ ਦੀ ਪਹਿਰੇਦਾਰੀ ਕਰ ਰਿਹਾ। ਔਰ ਬਾਰ-ਬਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ੍ਹ ਫੇਰ ਵੀ ਉਹਨਾਂ ਨੇ, ਅੱਜ ਵੀ ਮੈਂ ਦੇਖ ਰਿਹਾ ਸੀ, ਹਾਲਾਂਕਿ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਸੀ, ਪਰ ਮੁੱਖ ਮੰਤਰੀ ਕਿਤੇ ਵੀ ਆਪਣੀ ਗੱਲ ਕਹਿਣੀ ਨਹੀਂ ਭੁੱਲਦੇ। ਅੱਜ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਆਪਣੇ ਹਿੱਸੇ ਦਾ ਇੱਕ ਬੂੰਦ ਵੀ ਫਾਲਤੂ ਪਾਣੀ ਕਿਸੇ ਦੂਜੇ ਸੂਬੇ ਨੂੰ ਨਹੀਂ ਦੇਗਾ, ਕਿਉਂਕਿ ਪੰਜਾਬ ਕੋਲ ਦੇਣ ਨੂੰ ਫਾਲਤੂ ਪਾਣੀ ਹੈ ਹੀ ਨਹੀਂ ਹੈ। ਜੀ
ਜੀ ਸਿੱਧੂ ਸਾਹਿਬ, ਹੁਣ ਦੂਸਰੇ ਪਾਣੀ ਦੀ ਵੀ ਗੱਲ ਕਰ ਲੈਂਦੇ ਆ। ਗੱਲ ਸਿੰਧੂ ਜਲ ਸੰਧੀ ਹੈ ਜੋ ਭਾਰਤ ਤੇ ਪਾਕਿਸਤਾਨ ਦਰਮਿਆਨ, ਉਹਦੀ ਕਰਾਂਗੇ, ਕਿਉਂਕਿ ਜਦੋਂ ਤੋਂ ਤਣਾਅ ਵਾਲਾ ਮਾਹੌਲ ਬਣਿਆ ਉਦੋਂ ਤੋਂ ਹੀ ਇਹ ਬੰਦ ਕਰ ਦਿੱਤਾ ਗਿਆ। ਤਾਂ ਅਜਿਹੇ ਸਮੇਂ ਦੇ ਵਿੱਚ ਹੁਣ ਪਾਕਿਸਤਾਨ ਅਪੀਲ ਕਰ ਰਿਹਾ, ਕਹਿੰਦੇ ਤੁਸੀਂ ਇੱਕ ਵਾਰੀ ਫੇਰ ਤੋਂ ਵਿਚਾਰ ਕਰ ਲਓ, ਸਾਨੂੰ ਪਾਣੀ ਦੇ ਦਿਓ। ਪਰ ਭਾਰਤ ਸਰਕਾਰ ਕਹਿੰਦੀ ਨਾ ਜੀ, ਕਹਿੰਦੇ ਤੁਹਾਡਾ ਬਹੁਤ ਜ਼ਿਆਦਾ ਹੋ ਗਿਆ, ਤੁਸੀਂ ਹਰ ਵਾਰ ਇਹੀ ਘਟਨਾਵਾਂ ਕਰਦੇ ਹੋ ਤੇ ਅਖੀਰ ਵਿੱਚ ਅਸੀਂ ਤੁਹਾਨੂੰ ਮਾਫ ਵੀ ਕਰ ਦਿੰਦੇ। ਪਰ ਇਸ ਵਾਰ ਭਾਰਤ ਸਰਕਾਰ ਵੀ ਡਟੀ ਖੜੀ ਹੈ, ਉਹ ਕਹਿੰਦੇ ਨਹੀਂ ਜੀ, ਤੇ ਹੋ ਸਕਦਾ ਹੈ ਸਮਝੌਤਾ ਰੱਦ ਵੀ ਹੋ ਜੇ। ਸਿੱਧੂ ਸਾਹਿਬ।
ਦੇਖੋ, ਭਾਰਤ ਦੇ ਵਿਦੇਸ਼ ਮੰਤਰੀ ਨੇ ਇੱਕ ਦਿਨ ਪਹਿਲਾਂ ਸਪਸ਼ਟ ਤੌਰ ਤੇ ਫੇਰ ਕੱਲ੍ਹ ਪਾਕਿਸਤਾਨ ਨੂੰ ਸੁਨੇਹਾ ਦਿੱਤਾ ਹੈ ਕਿ ਜਦ ਤੱਕ ਤੁਸੀਂ ਅੱਤਵਾਦ ਦਾ ਪੱਲਾ ਨਹੀਂ ਛੱਡੋਗੇ, ਤਦ ਤੱਕ ਸਿੰਧੂ ਜਲ ਸਮਝੌਤਾ ਜਿਹੜਾ ਮੁਅੱਤਲ ਹੀ ਰਹੇਗਾ, ਉਹ ਚਾਲੂ ਨਹੀਂ ਹੋ ਸਕਦਾ। ਇਹ ਫੈਸਲਾ ਪਾਕਿਸਤਾਨ ਨੇ ਕਰਨਾ ਹੈ ਕਿ ਉਹਨਾਂ ਨੂੰ ਅੱਤਵਾਦ ਪਿਆਰਾ ਹੈ ਜਾਂ ਸਿੰਧੂ ਦਾ ਪਾਣੀ ਪਿਆਰਾ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਦੋ ਦਿਨ ਪਹਿਲਾਂ ਪਾਕਿਸਤਾਨ ਦੇ ਜਿਹੜੇ ਉਧਰ ਜਲ ਸਰੋਤ ਨਾਲ ਸੰਬੰਧਿਤ ਅਧਿਕਾਰੀ ਹੈ, ਉਹਨਾਂ ਵੱਲੋਂ ਜਿਹੜਾ ਭਾਰਤ ਨੂੰ ਇੱਕ ਪੱਤਰ ਲਿਖਿਆ ਗਿਆ ਔਰ ਕਿਹਾ ਗਿਆ ਕਿ ਸਿੰਧੂ ਜਲ ਸਮਝੌਤਾ ਜਿਹੜਾ ਤੁਸੀਂ ਮੁਅੱਤਲ ਕੀਤਾ ਹੈ, ਇਹਨੂੰ ਮੁੜ ਕੇ ਬਹਾਲ ਕਰੋ, ਕਿਉਂਕਿ ਸਾਨੂੰ ਪਾਣੀ ਦੀ ਬੜੀ ਵੱਡੀ ਦਿੱਕਤ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪਾਕਿਸਤਾਨ ਨੂੰ ਵੱਡੇ ਪਾਣੀ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਾਫੀ ਹਿੱਸੇ ਪਾਕਿਸਤਾਨ ਦੇ ਅਜਿਹੇ ਹੈ ਜਿਹੜੇ ਖੇਤੀਬਾੜੀ ਨਾਲ ਜੁੜੇ ਹੋਏ ਹੈ, ਔਰ ਉਹ ਖੇਤੀਬਾੜੀ ਜਿਹੜੀ ਸਾਧਨ ਹੈ ਉਹ ਸਿੰਧੂ ਜਲ ਜਿਹੜੇ ਵੱਖ ਵੱਖ ਦਰਿਆ ਹੈ, ਚਨਾਬ ਹੈ, ਜਿਹਲਮ ਹੈ, ਉਹ ਦੂਜੇ ਦਰਿਆ ਹੈ, ਘੱਟੋ ਘੱਟ ਪੰਜ ਜਾਂ ਛੇ ਦਰਿਆ ਜਿਨ੍ਹਾਂ ਦਰਿਆਵਾਂ ਦਾ ਪਾਣੀ ਜਿਹੜਾ ਹੈਗਾ ਕਾਫੀ ਵੱਡਾ ਹਿੱਸਾ ਪਾਕਿਸਤਾਨ ਵੱਲ ਜਾਂਦਾ ਹੈ। ਸੋ ਜੇ ਸਿੰਧੂ ਜਲ ਸਮਝੌਤਾ ਹੀ ਮੁਅੱਤਲ ਹੋ ਜਾਂਦਾ ਤਾਂ ਇੱਕ ਤਰ੍ਹਾਂ ਦਾ ਸਾਰਾ ਜਲ ਹੀ ਉਧਰ ਜਾਣ ਤੋਂ ਦਰਿਆਵਾਂ ਦਾ ਪਾਣੀ ਬੰਦ ਹੋਏਗਾ ਤੇ ਪਾਕਿਸਤਾਨ ਲਈ ਵੱਡੀ ਚਿੰਤਾ ਵਾਲੀ ਗੱਲ ਆ। ਹਾਲਾਂਕਿ ਪਿਛਲੇ ਸਮੇਂ ਦੋ ਤਿੰਨ ਇਹੋ ਜਿਹੇ ਮੌਕੇ ਆਏ ਜਦੋਂ ਭਾਰਤ ਨੇ ਕਿਹਾ ਕਿ ਜਿਹੜਾ ਸਿੰਧੂ ਜਲ ਸਮਝੌਤਾ ਹੈ ਕਾਫੀ ਦੇਰ ਹੋ ਗਿਆ, ਉੱਨੀ ਸੌ ਸੱਠ ਦਾ ਚੱਲਿਆ ਆ ਰਿਹਾ ਹੈ, ਇਹਨੂੰ ਨਵਿਆਉਣ ਦੀ ਲੋੜ ਹੈ, ਜਿਹਦੇ 'ਚ ਨਵੇਂ ਸਿਰੇ ਤੋਂ ਸ਼ਰਤਾਂ ਦੇਖਣ ਦੀ ਲੋੜ ਹੈ, ਪਾਣੀ ਘੱਟ ਵੱਧ ਜਾਂਦਾ ਹੈ, ਪ੍ਰਸਥਿਤੀਆਂ ਬਦਲ ਜਾਂਦੀਆਂ, ਤਾਂ ਪਾਕਿਸਤਾਨ ਉਦੋਂ ਤਾਂ ਮੰਨਿਆ ਨਹੀਂ। ਹੁਣ ਪਾਕਿਸਤਾਨ ਆਪ ਹੀ ਕਹਿ ਰਿਹਾ ਕਿ ਜਿਹੜੀਆਂ ਸ਼ਰਤਾਂ ਕੋਈ ਨਵਿਆਉਣ ਦੀ ਲੋੜ ਹੈ ਅਸੀਂ ਉਹਦੇ ਲਈ ਵੀ ਤਿਆਰ ਹਾਂ, ਪਰ ਗੱਲਬਾਤ ਦੀ ਮੇਜ਼ ਤੇ ਤਾਂ ਆਓ, ਆਪਾਂ ਗੱਲਬਾਤ ਦੀ ਮੇਜ਼ ਤੇ ਆ ਕੇ ਗੱਲ ਕਰੀਏ ਔਰ ਸਿੰਧੂ ਜਲ ਸਮਝੌਤਾ ਉਸ ਨੂੰ ਨਵੇਂ ਸਿਰੇ ਤੋਂ ਫੇਰ ਜਿਹੜਾ ਚਾਲੂ ਕੀਤਾ ਜਾਵੇ। ਪਰ ਭਾਰਤ ਨੇ ਸਪਸ਼ਟ ਕਹਿਤਾ ਹੈ ਕਿ ਸਿੰਧੂ ਜਲ ਸਮਝੌਤਾ ਮੁਅੱਤਲ ਹੀ ਰਹੇਗਾ ਜੇ ਤੁਸੀਂ ਅੱਤਵਾਦ ਦਾ ਸਮਰਥਨ ਕਰਦੇ ਰਹੋਗੇ। ਸੋ ਪਾਕਿਸਤਾਨ ਨੇ ਚੁਣਨਾ ਹੈ ਅੱਤਵਾਦ ਚੁਣਨਾ ਹੈ ਜਾਂ ਸਿੰਧੂ ਦਾ ਪਾਣੀ ਚੁਣਨਾ, ਦੋਨੋਂ 'ਚ ਇੱਕ ਦਾ ਫੈਸਲਾ ਕਰਨਾ ਪਏਗਾ। ਪਰ ਭਾਰਤ ਨੇ ਪੱਕੀ ਲਕੀਰ ਖਿੱਚਦੀ ਹੈ ਇਸ ਮਾਮਲੇ 'ਚ। ਇਹ ਪਹਿਲਾ ਮੌਕਾ ਹੈ, ਹਾਲਾਂਕਿ ਪਿਛਲੇ ਸਮੇਂ 'ਚ ਵੀ ਪੈਂਹਠ ਦੀ ਵੀ ਜੰਗ ਲੱਗੀ, ਇਕਹੱਤਰ ਦੀ ਵੀ ਜੰਗ ਲੱਗੀ, ਤਾਂ ਉਦੋਂ ਕਿਸੇ ਨੇ ਸਿੰਧੂ ਜਲ ਸਮਝੌਤੇ ਬਾਰੇ ਗੱਲ ਨਹੀਂ ਕੀਤੀ, ਛੇੜਿਆ ਨਹੀਂ।
ਜੀ
ਹੁਣ ਪਹਿਲੀ ਵਾਰੀ ਹੈ ਜਦੋਂ ਭਾਰਤ ਨੇ ਲਕੀਰ ਖਿੱਚਦੀ ਹੈ ਕਿ ਜਿੱਦਾਂ ਮੁਲਕ ਦੇ ਪ੍ਰਧਾਨ ਮੰਤਰੀ ਨੇ ਦੇਖੋ ਬੜਾ ਸਾਫ਼ ਸੁਨੇਹਾ ਦਿੱਤਾ, ਹਾਲਾਂਕਿ ਸਿੱਧੇ ਤੌਰ ਤੇ ਨਾਂ ਨਹੀਂ ਲਿਆ ਉਹਨਾਂ ਨੇ, ਪਰ ਗੱਲ ਉਹਨਾਂ ਨੇ ਕਹਿਤੀ ਕਿ ਖੂਨ ਤੇ ਪਾਣੀ ਇਕੱਠੇ ਨਹੀਂ ਵਗ ਸਕਦੇ, ਤੁਸੀਂ ਫੈਸਲਾ ਕਰਨਾ ਕਿ ਤੁਹਾਨੂੰ ਖੂਨ ਚਾਹੀਦਾ ਜਾਂ ਪਾਣੀ ਚਾਹੀਦਾ।
ਹੂੰ ਜੀ ਜੀ
ਸੋ ਇਹ ਫੈਸਲਾ ਪਾਕਿਸਤਾਨ ਨੇ ਕਰਨਾ ਹੈ, ਭਾਰਤ ਨੇ ਸੁਨੇਹਾ ਦੇ ਦਿੱਤਾ ਹੈ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਤੁਸੀਂ ਦੇਖਿਆ ਕਿ ਇਹ ਜੰਗ ਹੁਣ ਕਿਸ ਤਰ੍ਹਾਂ ਪਾਣੀ ਦੀ ਜੰਗ ਦੇ ਵੱਲ ਵੱਧ ਗਈ ਹੈ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।